ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਢਾਈ ਵੱਜ ਚੱਲੇ ਆ ਤੇ ਨਹਾ ਨੂਹ ਤਾਂ ਲਿਆ ਸੀਗਾ ਤੇ ਬਾਕੀ ਮੈਂ ਸੂਟ ਪਾ ਲਿਆ ਅੱਜ। ਤੇ ਆਹ ਚੁੰਨੀ ਮੇਰੇ ਕੋਲ ਵੈਸੇ ਹੀ ਪਈ ਸੀਗੀ, ਥੋੜੀ ਥੋੜੀ ਮੈਚ ਜੀ ਕਰ ਰਹੀ ਆ, ਫਿਰ ਇਹ ਮੈਂ ਨਾਲ ਲੈ ਲਈ ਇਹਦੇ। ਤੇ ਬਾਕੀ ਕੱਪੜੇ ਵਗੈਰਾ ਧੋ ਲਏ ਸੀਗੇ ਤੇ ਥੱਲੇ ਡਿੱਗੇ ਹੋਏ ਆ। ਤੇ ਹਵਾ ਚੱਲਦੀ ਪਈ ਅੱਜ ਤਾਂ ਵੈਸੇ ਨਾ ਥੋੜਾ ਮੌਸਮ ਠੰਡਾ ਹੋ ਗਿਆ ਕਿਉਂਕਿ ਮੀਂਹ ਪੈ ਗਿਆ ਇਸ ਕਰਕੇ। ਤੇ ਸਮਰ ਦੇ ਪਾਪਾ ਦੀ ਛੁੱਟੀ ਹੋ ਗਈ ਸੀਗੀ ਤੇ ਪਰ ਇਹ ਫਿਰ ਇੱਥੇ ਪਿੰਡ ਜਗ੍ਹਾ ਸੀਗੀ, ਉੱਥੇ ਕੰਮ ਥੋੜਾ ਜਿਹਾ ਕਰਨਾ ਸੀਗਾ ਤੇ ਹੁਣ ਹੀ ਆਏ ਆ। ਤੇ ਹੁਣ ਅਸੀਂ ਰੋਟੀ ਖਾਣੀ ਆ, ਮੈਂ ਵੀ ਨਹੀਂ ਖਾਧੀ ਸੀਗੀ ਹਜੇ। ਮੈਂ ਕਿਹਾ ਚੱਲ ਇਹਨਾਂ ਦੇ ਆਇਆਂ ਤੇ ਖਾਂਦੀ ਆ, ਉਹ ਥੋੜਾ ਇਹਨੇ ਟਾਈਮ ਜ਼ਿਆਦਾ ਹੀ ਲਗਾ ਦਿੱਤਾ। ਤੇ ਸਮਰ ਨੇ ਵੀ ਸੌਂ ਸੌਂ ਲਿਆ ਆ। ਤੇ ਬਾਕੀ ਹੁਣ ਅਸੀਂ ਖਾਣ ਲੱਗੇ ਆ ਜੀ ਰੋਟੀ। ਤੇ ਇੱਦਾਂ ਨਾ ਦੇਖੋ ਆ ਕੀੜੀਆਂ ਬਹੁਤ ਨਿਕਲਦੀਆਂ ਇੱਦਾਂ ਦੀਆਂ ਜਿਹੜੀਆਂ ਤੇਜ਼ ਜਿਹੀਆਂ ਹੁੰਦੀਆਂ ਕਾਫੀ, ਤੇ ਮਾੜਾ ਜਿਹਾ ਖੜੋ ਨਾਲ ਹੀ ਪੈਰ ਭਰ ਜਾਂਦੇ ਇਹਨਾਂ ਨਾਲ। ਤੇ ਇਹ ਪਤਾ ਨਹੀਂ ਕਾਹਤੇ ਇੰਨੀਆਂ ਆਉਂਦੀਆਂ ਆ। ਤੇ ਥੋੜੀ ਥੋੜੀ ਧੁੱਪ ਜਿਹੀ ਆ ਨਾ, ਸੇਕ ਜਿਹਾ ਹੋ ਰਿਹਾ ਆ, ਮਾੜਾ ਮਾੜਾ ਸੇਕਾ ਜਿਹਾ। ਤੇ ਪਰ ਉੱਦਾਂ ਇਹ ਆ ਵੀ ਅੰਦਰਾਂ 'ਚ ਹੁਣ ਪੱਖਿਆਂ ਦੀ ਹਵਾ ਜਿਹੜੀ ਆ ਉਹ ਵਧੀਆ ਲੱਗਦੀ, ਠੰਡੀ ਹੋ ਗਈ ਆ। ਨਹੀਂ ਤਾਂ ਹਵਾ ਲੱਗਦੀ ਨਹੀਂ ਸੀਗੀ ਪੱਖਿਆਂ ਦੀ ਬਿਲਕੁਲ ਵੀ। ਤੇ ਬਾਕੀ ਹੁਣ ਆਪਾਂ ਥੋੜਾ ਟਾਈਮ ਦੇਖਦੇ ਹਾਂ, ਸਮਰ ਦੇ ਪਾਪਾ ਨੂੰ ਪੁੱਛਦੀ ਹਾਂ ਬਈ ਫਿਰ ਅਸੀਂ ਲਾਈਵ ਆਉਂਦੇ ਹਾਂ, ਦੇਖਦੇ ਹਾਂ, ਪੱਕਾ ਨਹੀਂ ਹੈਗਾ। ਤੇ ਬਾਕੀ ਆ ਮਸ਼ੀਨ ਮੇਰੀ ਇੱਥੇ ਹੀ ਪਈ ਆ ਤੇ ਇਹ ਕਿਉਂਕਿ ਮੈਂ ਇੱਕ ਸੂਟ ਸੀਣਾ ਆ, ਆਹ ਸਾਰਾ ਹਨਾ ਖਲਾਰਾ ਜਿਹਾ ਹੁਣ ਮੈਂ ਇੱਥੋਂ ਚੱਕਣਾ ਆ। ਤੇ ਆਹ ਜਿਹੜੇ ਕੱਪੜੇ ਰੱਖੇ ਆ ਇਹ ਆਪਾਂ ਪੌਣੇ ਬਣਾਉਣੇ ਆ ਥੋੜੇ ਜਿਹੇ ਉਹ, ਠੀਕ ਆ। ਤੇ ਆਹ ਜਿਹੜਾ ਆ ਕਿ ਸੂਟ ਸੀਣਾ ਆ ਇੱਕ ਛੋਟੀ ਜਿਹੀ ਕੁੜੀ ਦਾ, ਇੱਥੇ ਅੱਠ ਨੌ ਸਾਲ ਦੀ ਆ, ਦਸ ਸਾਲ ਦੀ, ਉਹਦਾ ਇਹ ਸੂਟ ਸੀਣਾ ਆ। ਤੇ ਪਜਾਮੇ ਵਾਲਾ ਹੀ ਸੀਣਾ ਆ ਤੇ ਉਹ ਦੂਜੀ ਵੀ ਤਰਪਾਈ ਵਗੈਰਾ ਵੀ ਨਹੀਂ ਕਰਨੀ ਹੈਗੀ, ਸੀਣਾ ਹੀ ਲਗਾਉਣੀਆਂ ਆ। ਤੇ ਬਾਕੀ ਚਲੋ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਤੇ ਹਵਾ ਦੇਖੋ ਕਿੰਨੀ ਸੋਹਣੀ ਚੱਲਦੀ ਪਈ ਆ ਹੁਣ। ਤੇ ਗਰਮੀ ਵੀ ਨਾ ਇੰਨੀ ਜ਼ਿਆਦਾ ਹੋਈ ਸੀ, ਇੰਨੀ ਜ਼ਿਆਦਾ, ਮਤਲਬ ਬੁਰਾ ਹਾਲ ਹੀ ਕੀਤਾ ਪਿਆ ਸੀਗਾ ਗਰਮੀ ਨੇ। ਤੇ ਹੁਣ ਥੋੜ੍ਹਾ ਜਿਹਾ ਮੀਂਹ ਪੈਣ ਨਾਲ ਨਾ ਥੋੜ੍ਹਾ ਜਿਹਾ ਰਾਹਤ ਜਿਹੀ ਮਿਲੀ ਗਰਮੀ ਤੋਂ। ਚਲੋ ਜੀ, ਮਿਲਦੇ ਆ ਥੋੜ੍ਹੇ ਟਾਈਮ ਤੱਕ।
ਹਾਂਜੀ ਜੀ, ਆਪਾਂ ਲੱਗੇ ਆ ਬਣਾਉਣ ਪਕੌੜੇ। ਮੌਸਮ ਸੀਗਾ ਠੰਡਾ ਹੋਇਆ ਤੇ ਹੁਣ ਵੀ ਹਵਾ ਜੀ ਚੱਲ ਰਹੀ ਆ। ਤੇ ਬਾਕੀ ਮੈਂ ਕਿਹਾ ਚਲੋ ਬਣਾ ਹੀ ਲੈਂਦੇ ਆ, ਘਰੇ ਆਟੀ ਪਈ ਸੀਗੀ, ਘਰ ਹੀ ਸਾਰਾ ਸਮਾਨ ਸੀਗਾ। ਪਿਆਜ਼ ਤੇ ਆਲੂ ਵਾਲੇ ਆਪਾਂ ਬਣਾਵਾਂਗੇ। ਤੇ ਸਮਰ ਦੇ ਪਾਪਾ ਵੀ ਅੱਜ ਘਰ ਹੀ ਸੀ, ਮੈਂ ਕਿਹਾ ਚਲੋ ਸਰਪ੍ਰਾਈਜ਼ ਦੇ ਦਿੰਦੀ ਆ। ਉਹ ਸੁੱਤੇ ਆ ਹੁਣ ਤੇ ਫਿਰ ਮੈਂ ਬਣਾ ਕੇ ਫੇਰ ਹੀ ਉਹਨਾਂ ਨੂੰ ਉਠਾ ਲੂੰਗੀ। ਤੇ ਕਿਉਂ ਮੈਨੂੰ ਕਿੰਨੇ ਦਿਨ ਹੋ ਗਏ ਸੀਗੇ, ਮੈਂ ਕਿਹਾ ਚੱਲ ਬਣਾਉਂਗੀ ਇਹਨਾਂ ਨੂੰ, ਫਿਰ ਇਹ ਲੇਟ ਆਉਂਦੇ ਕੰਮ ਤੋਂ, ਫਿਰ ਉਦੋਂ ਨੂੰ ਆਣ ਕੇ ਜੇ ਪਕੌੜੇ ਪਕੂੜੇ ਖਾ ਲਓ ਨਾ, ਫਿਰ ਰੋਟੀ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ। ਇਸ ਕਰਕੇ ਹੁਣ ਮੈਂ ਕਿਹਾ ਜਿਹੜੀ ਚਾਰ ਕੁ ਵਜੇ ਵਾਲੀ ਅਸੀਂ ਚਾਹ ਪੀਣੀ ਹੈ ਨਾ, ਤੇ ਉਹਦੇ ਨਾਲ ਮੈਂ ਬਣਾ ਲੈਂਦੀ ਆ ਤੇ ਨਾਲੇ ਅਸੀਂ ਚਾਹ ਪੀ ਲਾਂਗੇ ਤੇ ਨਾਲੇ ਪਕੌੜੇ ਖਾ ਲਾਂਗੇ। ਤੇ ਵੈਸੇ ਮੇਰਾ ਤਾਂ ਗਲਾ ਖਰਾਬ ਹੀ ਆ, ਤੇ ਉਹ ਉੱਦਾਂ ਕਹਿੰਦੇ ਸੀਗੇ ਦੁਪਹਿਰੇ ਨੀ ਰੋਟੀ ਚੱਜ ਨਾਲ ਖਾਧੀ ਨੀ, ਉਹ ਰਾਤੇ ਦੀ ਫਿਰ ਅਸੀਂ ਸੀਰਨੀ ਜੀ ਦੋ ਤਿੰਨ ਵਾਰ ਖਾ ਲਈ ਨਾ, ਉਹਦੇ ਕਰਕੇ ਫਿਰ ਉਹ ਕਹਿੰਦੇ ਇੰਨੀ ਵਾਰ ਮੇਰੇ ਤੋਂ ਖਾ ਨਹੀਂ ਹੁੰਦੀ ਇਹ ਦਾਲ। ਤੇ ਉਹ ਨਾ ਹੋ ਜਾਂਦੀ ਆ ਗਾੜ੍ਹੀ ਜਿਹੀ ਪਈ ਪਈ ਜਿੱਦਾਂ। ਤੇ ਤੇਲ ਆਪਣਾ ਗਰਮ ਬਸ ਹੋਣ ਵਾਲਾ ਆ ਤੇ ਫਿਰ ਆਪਾਂ ਬਣਾ ਲਾਂਗੇ ਤੇ ਨਾਲ ਥੋੜੇ ਜਿਹੇ ਜਦੋਂ ਬਣ ਗਏ ਤੇ ਫਿਰ ਆਪਾਂ ਚਾਹ ਵੀ ਨਾਲ ਹੀ ਰੱਖ ਲਾਂਗੇ। ਤੇ ਬਾਕੀ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਲਓ ਬਈ, ਪਕੌੜੇ ਖਾ ਲਓ ਜਿਹਨੇ ਖਾਣੇ ਆ, ਜਿਹਨੂੰ ਪਸੰਦ ਆ। ਇਹਦੇ ਉੱਤੇ ਮੈਂ ਪਾਇਆ ਆ ਜੀ ਆਹ ਚਾਟ ਮਸਾਲਾ, ਥੋੜ੍ਹਾ ਜਿਹਾ ਹੀ ਆਪਾਂ ਪਾ ਦਿੱਤਾ। ਇਹ ਹੈ ਨਾ ਫਿਰ ਇੱਦਾਂ ਹੀ ਪਿਆ ਆ, ਵਰਤ ਜਾਂਦਾ, ਉੱਦਾਂ ਪਕੌੜਿਆਂ 'ਤੇ ਵਧੀਆ ਲੱਗਦਾ ਪਾਇਆ ਹੋਇਆ। ਅਤੇ ਇੱਧਰ ਆਪਾਂ ਰੱਖ ਲਈ ਆ ਜੀ ਚਾਹ। ਅਤੇ ਦੀਦੀ ਆ ਗਏ ਸੀ, ਸਾਡੇ ਚਾਚੇ ਦੀ ਕੁੜੀ, ਨਨਾਣ ਮੇਰੀ, ਅਤੇ ਉਹ ਫਿਰ ਬੈਠੇ ਨਹੀਂ, ਉਹ ਚਾਹ ਕਹਿੰਦੇ ਮੈਂ ਪੀ ਲਈ ਆ। ਫਿਰ ਆਪਾਂ ਕਿਹਾ ਪਕੌੜੇ ਖਾ ਲਓ, ਫਿਰ ਇੱਕ ਅੱਧਾ ਖਾ ਗਏ ਉਹ ਵੀ। ਅਤੇ ਬਾਕੀ ਇੰਨੇ ਥੋੜ੍ਹੇ ਜਿਹੇ ਰਹਿ ਗਏ ਆ ਬਸ ਬਣਾ ਕੇ, ਅਤੇ ਫਿਰ ਤੁਹਾਨੂੰ ਮਿਲਦੇ ਆ। ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਸਮਰ, ਤੁਸੀਂ ਕੀ ਖੇਲਦੇ ਆ?
ਆ ਲਿਆ ਬੈਟ ਮਾਰ, ਮੈਂ ਬਾਲ ਕਰੂੰ। ਨਹੀਂ, ਉਹ ਬਹੂ ਆ ਬਾਹਰ।
ਸਾਰੇ ਕਹਿੰਦੇ ਰਾਤ ਦੀ ਰੋਟੀ ਸ਼ਾਮ ਨੂੰ।
ਲੈ ਹੋਰ।
ਸਹੀ ਗੱਲ ਆ ਵੀ ਪਤਲੇ ਹੋਣਾ ਕਹਿੰਦੇ। ਸਵੇਰ ਨੂੰ ਦੋ ਰੋਟੀਆਂ ਤੇ ਸ਼ਾਮ ਨੂੰ ਦੋ ਰੋਟੀਆਂ, ਟਾਈਮ ਨਾਲ ਇਸ ਵੇਲੇ ਪੈਣ ਤੋਂ ਦੋ ਘੰਟੇ ਪਹਿਲਾਂ।
ਹੈ ਨਹੀਂ ਰੋਟੀਆਂ ਕਿਹਦੇ ਲਈ ਬਣਾਉਣ ਲੱਗੀ?
ਇਹ ਆਟਾ ਥੁੜ ਗਿਆ, ਆਟਾ ਥੁੜ ਗਿਆ।
ਘਟ ਗਿਆ। ਅਸੀਂ ਕਿਹਾ ਪਰਾਤ ਕਾਹਨੂੰ ਨਵੇੜਨੀ ਇੱਥੇ ਗੱਲ।
ਪਰਾਤ ਨੇ ਵੇੜਨੀ ਤੇ ਵੇੜਨੀ।
ਹੁਣ ਨੀ ਸਵੇਰ ਲਈ ਗੁੰਨ ਕੇ ਰੱਖਦੇ? ਵਧੀਆ ਹੀ ਆ।
ਏਦਾਂ ਥੋੜਾ, ਉਹ ਤਾਂ ਜਦੋਂ ਦੁਪਹਿਰ ਨੂੰ ਨਾ ਬਣੇ ਬਾਜ ਵੇਲੇ ਤਾਂ ਬਚ ਜਾਂਦਾ ਹਨਾ।
ਹਾਂ।
ਹਾਂ, ਏਦਾਂ ਥੋੜਾ ਬਚਦਾ ਹੁੰਦਾ।
ਮੈਂ ਹੁਣ ਸਵੇਰ ਨੂੰ ਗੁੰਨਦੀ ਉਨਾ ਕੁ ਹੀ ਆ ਜਿੰਨਾ ਕੁ ਦੋ ਡੰਗਾਂ ਤੋਂ
ਬਚਾ।
ਆਹੋ, ਵਧੀਆ। ਸ਼ਾਮ ਨੂੰ ਬੰਦਾ ਜੇ ਦੋ ਚਾਰ ਦਾ ਘਟਦਾ ਵੀ ਨਾਲੇ ਤਾਜ਼ਾ ਵਧੀਆ ਆ, ਰੋਟੀ ਵਧੀਆ ਬਣਦੀ ਤਾਜ਼ੀ।
ਤਿੰਨਾਂ ਡੰਗਾਂ।
ਬਿਲਕੁਲ। ਰੱਖਣਾ ਹੀ ਨਹੀਂ ਚਾਹੀਦਾ।
ਕਹਿੰਦੇ ਬੇਹੀ ਰੋਟੀ ਖਾਣੀ ਚੰਗੀ ਆ, ਪਰ ਬੇਹੀ ਆਟੇ ਦੀ ਰੋਟੀ ਨਹੀਂ ਚੰਗੀ।
ਫਰਿੱਜ 'ਚ ਰੱਖਣਾ ਹੀ ਨਹੀਂ ਚਾਹੀਦਾ ਆਟਾ ਗੁੰਨ ਕੇ।
ਹਮ।
ਹਾਂ, ਇੱਕੋ ਹੀ ਬਣਾ ਦੇ ਬਸ।
ਐਵੇਂ ਤਿੰਨ ਬਣਨੀਆਂ, ਇੱਕੋ ਹੀ ਬਣਾ ਕੇ ਤਾਂ ਉੱਤੇ।
ਤੁਸੀਂ ਇੱਕ ਖਾ ਲਓ ਵਧੀਆ, ਮੈਂ ਇੱਕ ਚ ਹੀ ਸਰ ਗਿਆ।
ਬਣ ਬਣ ਵੀ ਜਾਂਦੀ ਮੋਟੀ ਜਿਹੀ, ਬਣਾ ਕੇ ਰਾੜ ਕੇ ਚੁੱਲ੍ਹੇ 'ਚ ਸੇਕ ਲਵੇ, ਦੇਖੀ ਕਿੰਨੀ ਸੋਹਣੀ ਸੋਹਣੀ ਰੋਟੀ ਬਣਦੀ।
ਅੱਗੇ ਮੇਰੀ ਮਾਸੀ ਸਾਡੇ ਨਾ ਭੱਠੀ ਹੁੰਦੀ, ਉਹਨੇ ਐਂਡਲੀ ਰੋਟੀ ਮੰਮੀ ਉੱਤੇ ਹੈ ਨਾ ਤਵੇ ਤੇ ਰੱਖੀ ਰੱਖਣੀ, ਪਾਪੜ ਜਿਹਾ ਬਣਾ ਕੇ ਲੂਹ ਕੇ ਖਾਣੀ।
ਲੋਹੀ ਖਾਂਦੇ ਕਈ ਖਾਂਦੇ ਕਰੜੀ।
ਲੂਹ ਕੇ ਜੀ।
ਮਿੰਟਾਂ ਦਾ ਕੰਮ ਸੀ, ਘੰਟਾ ਕੁ।
ਹਾਂਜੀ ਜੀ, ਟਾਈਮ ਦਸ ਵੱਜ ਗਏ ਆ ਤੇ ਰੋਟੀ ਪਾਣੀ ਤਾਂ ਆਪਾਂ ਖਾ ਲਿਆ ਸੀਗਾ ਟਾਈਮ ਨਾਲ, ਨੌ ਵਜੇ ਦੇ ਵਿਹਲੇ ਹੋਏ ਆ। ਬਸ ਇੱਦਾਂ ਫੋਨ ਪੰਜ ਚਲਾਈ ਗਈ ਤੇ ਬਾਕੀ ਅੱਜ ਠੰਡਾ ਹੀ ਆ, ਕੂਲਰ ਵਗੈਰਾ ਆਪਾਂ ਨਹੀਂ ਲਾਇਆ। ਮੀਂਹ ਪੈਣ ਨਾਲ ਦੇਖੋ ਇੰਨਾ ਫਰਕ ਪੈ ਗਿਆ ਤੇ ਕੂਲਰ ਹੀ ਬੰਦ ਹੋ ਗਏ ਇੱਕ ਦਿਨ ਨਹੀਂ। ਤੇ ਬਾਕੀ ਆਪਾਂ ਇਹ ਵਾਲੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।